ਆਏ ਆ, ਠੀਕ ਆ, ਕਰ ਰਹੇ ਆ, ਦੋ ਤਿਆਰ ਕਰਦੇ, ਇੱਕ ਆ ਪਿਆ ਢਾਂਚਾ, ਠੀਕ ਆ, ਦੋ ਤਿਆਰ ਹੋ ਰਹੇ ਆ।
ਇੱਥੇ ਹੋ ਕੇ ਮੈਂ ਨਾ ਮੋਟਰਸਾਈਕਲ ਨਾਲ ਬੰਨ ਲਿਆ ਉਹ ਡੈਬ ਨਹੀਂ ਬੰਨੀ ਆਪਾਂ ਕੱਢ ਕੁੱਟ ਕੇ ਪੂਰੇ ਹੁੰਦੇ ਪਾਏ ਉਹਦੇ ਕਰਕੇ।
ਠੀਕ ਆ, ਆਹ ਦੇਖੋ ਹੋ ਰਹੇ ਆ। ਅੱਛਾ, ਠੀਕ ਆ।
ਤੇ ਮੈਂ ਕਿਹਾ ਸੇਬੇ ਮੰਗਵਾਉਣੇ ਸੀਗੇ ਆਪਾਂ ਵੀਹਾਂ ਕੁ ਰੁਪਈਆਂ ਦੇ ਆ ਆ ਏਦਾਂ ਦੇ ਲਿਆਉਣੇ ਆਹ ਚੀਜ਼ ਦੂਜੇ ਨਾ ਹੁਣ ਹੈ ਆਹੋ ਪਲਾਸਟਿਕ ਦੇ ਨਾ ਹੁਣ, ਆਹ ਚੀਜ਼ ਉਹਦਾ ਬੋਰੀ ਦੇ ਬਣਾਏ ਜਿਹੜੇ ਆ ਲਿਆਈ
ਪਛਾਲੇ ਉਹਦੇ ਮਿਲ ਜਾਣੇ, ਛਾਂਗੇ ਦੇ ਮਿਲ ਜਾਣੇ। ਉਹ ਤਿਆਰ
ਲਿਆ ਦਿਓ ਭਾਈ।
ਮੇਰਾ ਭਰਾ ਵੀਹਾਂ ਕੁ ਰੁਪਈਆਂ ਲਿਆ ਦੇ।
ਤਿਆਰ ਹੋ ਰਿਹਾ ਬੇੜਾ ਬਾਬਿਆਂ ਦਾ, ਹੁਣ ਉਹ ਨਹੀਂ ਲੈ ਕੇ ਜਾਣਾ ਝੰਡੀ ਪੀਰ, ਠੀਕ ਆ। ਮੈਂ ਕਿਹਾ ਚਲੋ ਲਾਈਵ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ।
ਘਟ ਗਿਆ ਥੋੜੇ ਦੋ ਕੁ, ਦੋ ਚਾਰ ਪੰਜ ਸੱਤ।
ਤਸ ਇਹ ਤਸਾਂਝਾ ਤੋਂ ਆਏ ਆ ਵੀਰ, ਬਲੌਗ ਦੇ ਵਿੱਚ ਨੰਬਰ ਵੀ ਦੇ ਦਾਂਗੇ ਤੇ ਥੱਲੇ ਲਿਖ ਦਾਂਗੇ, ਠੀਕ ਆ। ਜੇ ਕਿਸੇ ਨੇ ਬਣਾਉਣਾ, ਕਿਸੇ ਨੇ ਬੇੜਾ ਤਾਰਨਾ ਆ, ਉਹ ਵੀਰਾਂ ਨਾਲ ਕਨੈਕਟ ਕਰ ਲਿਓ ਇੱਕ ਵਾਰੀ, ਠੀਕ ਨੀ। ਹੁਣ ਵੀਡੀਓ ਸਹੀ ਬਣਦੀ ਕਿਉਂਕਿ ਲਾਈਟ ਪਹਿਲਾਂ ਜਗਦੀ ਬੁਝਦੀ ਸੀ। ਬਾਕੀ ਤੁਹਾਨੂੰ ਤਿਆਰ ਹੋਇਆ ਸਾਰਾ ਦੂਜਾ ਹੋਊਗਾ ਨਾ। ਕਰ ਰਿਹਾ ਤਿਆਰ ਭਰਾ, ਠੀਕ ਆ। ਥੱਲੇ ਲਾ ਰਿਹਾ ਸਪੋਰਟ, ਠੀਕ ਆ। ਇਹ ਬੇੜਾ ਤਿਆਰ ਹੋ ਰਿਹਾ ਹੈ।
ਇਹਦਾ ਨਾ ਇਹ ਪਹਿਲਾਂ ਇਹ ਲਾਉਂਦੇ ਹੁੰਦੇ ਸੀ ਭਾਈ ਬਜ਼ੁਰਗ ਸਾਡੇ, ਆਹ ਚੀਜ਼ ਘੋੜਨਾ ਜਿਹਾ ਬਣਾ ਕੇ ਲਾਉਂਦੇ ਨਹੀਂ ਹੁੰਦੇ ਸੀ।
ਅੱਛਾ ਜੀ। ਹੂੰ, ਇਹ ਪਏ ਭਾਈ ਥੱਲੇ ਸੇਫਟੀ ਰਹਿੰਦੀ ਹੈ ਨਾ ਇਹ ਲਿਬਣ ਤੋਂ।
ਨਹੀਂ ਨਹੀਂ, ਲਿਬਣ ਦੀ ਨਹੀਂ ਗੱਲ ਹੁੰਦੀ ਇਹ।
ਹਾਂ
ਇਹ ਇਹ ਏਦਾਂ ਹੈ, ਇਹ ਥੋੜੇ ਪਾਣੀ 'ਚ ਡੁੱਬ ਜਾਂਦੇ ਆ।
ਉੱਪਰ ਰਹਿ ਜਾਂਦਾ ਆ ਜਿੱਦਾਂ ਇਹਨਾਂ ਨੇ ਉੱਪਰਲਾ ਢਾਂਚਾ ਉੱਪਰ
ਹਾਂ
ਇਹ ਜਦੋਂ ਪਾਣੀ 'ਚ ਡੁੱਬਦੇ ਆ,
ਹੀ ਰੱਖਣਾ,
ਹਾਂ,
ਇਹ ਫਿਰ ਜਦੋਂ ਗਿੱਲੀ ਹੋਣੀ ਆ ਡੈਬ, ਇਹ ਭਾਰੀ ਹੋ ਜਾਂਦੀ ਆ।
ਸਹੀ ਆ।
ਇਹ ਜਿੰਨਾ ਪਾਣੀ ਲੱਗਣਾ ਆ, ਇਹ ਭਾਰੀ ਹੋ ਜਾਣਾ ਇਹ।
ਅੱਛਾ, ਹਾਂ, ਭਾਰੀ ਹੋ ਜਾਣਾ, ਸਹੀ ਆ।
ਭਾਰੀ ਹੋਣ ਕਰਕੇ ਵਿੱਚ ਡੁੱਬ ਜਾਣੇ ਆ ਇਹ, ਤੇ ਡੁੱਬਣ ਕਰਕੇ ਫਿਰ ਥੱਲੇ ਨੂੰ ਏਦਾਂ ਬੇੜਾ ਬੈਠਾ ਰਹਿੰਦਾ, ਹਵਾ ਨਾਲ ਪਲਟੀ ਨਹੀਂ ਮਾਰਦਾ।
ਹੂੰ, ਬੇਟ ਪਲਟੀ ਨਹੀਂ ਮਾਰਦਾ, ਸਹੀ ਆ।
ਨਹੀਂ ਤਾਂ ਉੱਦਾਂ ਹਲਕਾ ਰਹਿਣਾ।
ਕੋਈ ਵੀ ਜਾਣੀ ਸ਼ੈਪ ਆ, ਸ਼ੈਪ ਦੇਖ ਲੈ ਬਾਹਰੋਂ ਕਿੰਨਾ ਉੱਚਾ ਹੁੰਦਾ ਹੈ ਨਾ, ਉਹ ਜਿੰਨਾ ਆਪਾਂ ਦੀਦਾ ਹੁੰਦਾ ਉਨਾ ਹੀ ਵਿੱਚ ਆ ਧਰਤੀ ਉਹਦੇ ਵਿੱਚ ਸਮੁੰਦਰ 'ਚ, ਉਹ ਤਾਂ ਆ ਮਾੜਾ ਬੈਲੈਂਸ ਉਹਦਾ।
ਹਾਂ ਹਾਂ ਹਾਂ, ਸਹੀ ਆ।
ਹੁਣ ਜਿਹੜਾ ਇੱਕ ਬੇੜਾ ਨਹੀਂ ਤਰਾਇਆ ਸੀ, ਉਹ ਇੱਧਰ ਅਹ, ਤਰਾਇਆ ਸੀ ਦੂਰ ਸੀ ਬੰਦੇ ਇੱਧਰ ਗੜ੍ਹਕੋ ਸ਼ੰਕਰ ਦੇ ਏਰੀਏ ਦੇ ਸੀ, ਹੁਸ਼ਿਆਰਪੁਰ ਦੇ ਪਤਾ ਨਹੀਂ ਬੰਦੇ ਸੀਗੇ, ਉਹਨੇ ਐਲੂਮੀਨੀਅਮ ਦਾ ਬੇੜਾ ਬਣਾ ਕੇ ਤਰਾਇਆ ਸੀਗਾ, ਐਨ ਸੀ ਬੇੜਾ ਮਾੜਾ ਘੱਟੋ ਘੱਟ ਲੱਖ ਡੇਢ ਲੱਖ ਦਾ ਬੇੜਾ ਬਣਿਆ ਸੀਗਾ।
ਹਾਂ ਹਾਂ, ਸਹੀ ਆ। ਹੂੰ,
ਝੰਡੀ ਪੀਰ ਦੇਖਿਆ ਸੀ ਮੈਂ, ਪਰ ਉਹ ਪਿਆ
ਹਾਂ ਲੱਖ, ਹਾਂਜੀ,
ਅਲਮੀਨੀਅਮ ਦਾ ਬੇੜਾ।
ਜਿਹੜਾ ਝੰਡੀ ਪੀਰ ਖੜਾ ਉਹੀ ਤਾਂ ਨਹੀਂ
ਐਲੂਮੀਨੀਅਮ ਲਾ ਕੇ, ਲੱਕੜ ਲਾ ਕੇ, ਲੱਕੜ ਜਿੱਦਾਂ ਪਹਿਲਾਂ ਬੇੜਾ ਬਣਾ ਲਿਆ ਉਦਾਂ ਲੱਕੜ ਦਾ ਵੱਡਾ, ਜਿੱਦਾਂ ਇੱਥੋਂ ਲੈ ਕੇ ਉਦਾਂ ਵੱਡਾ ਬੇੜੀ ਬਣਾ ਕੇ ਬਾਅਦ ਉੱਤੋਂ ਜੀ ਫਿਰ ਉਹਨੇ ਐਲੂਮੀਨੀਅਮ ਵਗੈਰਾ ਤੇ ਛੱਤ ਛੁੱਤ ਸਾਰੀ ਪਾਈ, ਉਹਦੇ ਝੌਂਪੜੀ ਝੂੰਪੜੀ ਬਣਾਈ ਐ ਇਹਨੂੰ।
ਹਾਂ ਹਾਂ, ਸਹੀ ਆ।
ਹਾਂ, ਉਹ ਬਣਾ ਕੇ ਫਿਰ ਉੱਤੇ ਉਹਦੇ ਵਿੱਚ ਬੈਟਰੀ ਰੱਖੀ, ਸੋਲਰ ਲਾਇਆ ਉੱਪਰ, ਪੱਖਾ ਲਾਇਆ।
ਹਾਂ, ਅੱਛਾ, ਉਹ ਕਿਸੇ ਨੇ ਬਾਅਦ ਚ ਚੱਕ ਲਿਆ ਹੋਣਾ ਭਾਜੀ।
ਝੰਡੀ
ਹੈਂ, ਉਹ
ਉੱਥੇ ਲਾਹ
ਵੀ ਨਹੀਂ।
ਸਾਰਾ ਲਾ ਲਿਆ ਲੋਕਾਂ ਨੇ।
ਲੈਂਦੇ ਆ ਬਾਅਦ ਚੋਂ ਹਨਾ।
ਉਹਨੇ ਟਰਾਲੀ 'ਚ ਲਿਆਏ ਸੀਗੇ ਜਿੱਦਾਂ, ਉਹ ਫਿਰ ਰੋੜੂ ਲਾ ਕੇ ਨਾ, ਰੋੜੂ ਅੱਡੇ ਅੱਡੇ ਘੋੜੇ ਜਿਹੇ ਲਾ ਕੇ ਅੱਧਾ ਗਾਡਰ ਗਾਡਰ ਰੱਖ ਕੇ, ਗਾਡਰ ਨਾਲ ਲਾ ਕੇ ਉਹਨੂੰ ਥੱਲੇ ਨਾ ਟਰਾਲੀ ਦੇ ਗਾਡਰ ਰੱਖ ਕੇ ਏਦਾਂ ਲਾਇਆ।
ਹਾਂ ਹਾਂ।
ਫਿਰ ਉਹ ਫਿਰ ਪਾਣੀ ਵਿੱਚ ਲਾਇਆ ਬੇੜਾ ਉਹ।
ਅੱਛਾ। ਹਾਂ।
ਉਹ ਫਿਰ ਸੈਟਿੰਗ ਨਹੀਂ ਆਉਂਦੀ ਸੀ।
ਨਹੀਂ।
ਉਹ ਜਦੋਂ ਵਿੱਚ ਰੱਖਿਆ ਨਾ ਬੇੜਾ, ਉਹ ਕਦੇ ਇੱਧਰ ਨੂੰ ਪਲਟੀ ਪੈਂਦੀ, ਕਦੇ ਇੱਧਰ ਨੂੰ ਡਿੱਗਦਾ ਸੀਗਾ।
ਹਾਂ। ਹਾਂ
ਉਹ ਫਿਰ ਜਿਹੜਾ ਉੱਥੇ ਬੇੜੀ ਨਹੀਂ ਚਲਾਉਂਦਾ ਝੰਡੀ ਪੀਰ ਜੋਰਾ, ਦੂਜੇ ਕਿਨਾਰੇ ਲਿਜਾਂਦਾ ਬੰਦਿਆਂ ਨੂੰ, ਘੁਮਾਉਂਦਾ ਘੁਮਾਉਂਦਾ ਵਿੱਚ,
ਹਾਂ ਹਾਂ
ਆਹੋ।
ਹਾਂ।
ਉਹ ਬੰਦੇ ਨੇ ਫਿਰ ਉਹਨਾਂ ਸਲਾਹ ਦਿੱਤੀ, ਕਹਿੰਦਾ ਭਾਜੀ ਇਹਦੇ ਵਿੱਚ ਭਾਰ ਪਾਓ, ਇਹਦੇ ਵਿੱਚ ਰੱਖਿਆ ਤੁਸੀਂ ਹੈ ਨਹੀਂ ਕੁਛ ਬਾਹਲਾ, ਇਹਦੇ ਵਿੱਚ ਭਾਰ ਪਾਓ, ਇਹਦਾ ਬੈਲੈਂਸ ਬਣੇ ਦਾ।
ਸਹੀ ਆ। ਹਾਂ ਹਾਂ
ਫਿਰ ਉਹਨੇ ਭਰਾਵਾ ਉਹਦੇ ਵਿੱਚ ਭਾਰ ਪਾਇਆ, ਭਾਰ ਪਾ ਕੇ ਤੇ ਉਹਨੇ ਫਿਰ ਉਹਦੇ ਵਿੱਚ ਬੋਰੇ ਰੇਤੇ ਦੇ ਭਰ ਭਰ ਰੱਖੇ।
ਹਾਂ।
ਉਹ ਫਿਰ ਥੱਲੇ ਨੂੰ ਵਿੱਚ ਪਾਣੀ 'ਚ ਇੰਨਾ ਇੰਨਾ ਪਾਣੀ ਦੇ ਵਿੱਚ ਉਤਰਿਆ, ਉਤਰ ਕੇ ਫਿਰ ਉਹਦਾ ਬੈਲੈਂਸ ਬਣਿਆ।
ਹੂੰ ਹੂੰ। ਬੈਲੈਂਸ ਬਣਿਆ।
ਬੈਲੈਂਸ ਬਣਾ ਕੇ ਫਿਰ ਉਹ ਫਿਰ ਜੋਰੇ ਨੇ ਛੱਡ ਕੇ ਆਂਦਾ ਚੱਕੂਆਂ ਨਾਲ, ਚੱਕੂ ਮਾਰ ਮਾਰ ਕੇ ਫਿਰ ਉਹ ਛੱਡ ਗਿਆ ਫਿਲੌਰ ਤੱਕ।
ਸਹੀ ਆ। ਹੂੰ।
ਫਿਲੌਰ ਤੋਂ ਅੱਗੇ ਚੱਲ ਗਿਆ ਮੀਂਵਾਲ, ਉਹਨੇ ਉੱਥੋਂ ਛੱਡਿਆ ਦਾ ਗਾਹਾਂ।
ਹਾਂ ਹਾਂ
ਉਹਨੇ ਪੈਸੇ ਪੂਸੇ ਦੇ ਦਿੱਤੇ ਉਹਨੂੰ ਜੋਰੇ ਨੂੰ ਤੇ ਬੇੜੀ ਵਾਲੇ ਨੂੰ, ਤੇ ਸਾਤੋਂ ਲੈ ਲੈ ਇੱਕੀ ਸੌ ਗਿਆਰਾਂ ਸੌ ਵੀ
ਹੂੰ।
ਹਾਂ।
ਭਾਜੀ ਤੂੰ ਆਪਣਾ ਸ਼ਗਨ ਵਿਹਾਰ ਜੋ ਵੀ ਬਣਦਾ, ਫਿਰ ਚੱਕੂ ਮਾਰ ਕੇ ਲੈ ਜਾ ਛੱਡ। ਉਹ ਲੈ ਗਿਆ।
ਲੈ ਯਾਰ, ਸਹੀ ਗੱਲ ਹੈ।
ਅਸੀਂ ਤਾਂ ਕਿਹਾ ਵੀ ਉਹਨੂੰ, ਅਸੀਂ ਕਿਹਾ ਤੂੰ ਰੱਖ ਲੈ ਆਰਾਮ ਨਾਲ ਵੀ ਆਪਣਾ ਇੱਥੇ ਕੰਮ ਚਲਾਈ, ਆਪਣਾ ਰੋਟੀ ਪਾਣੀ ਰਹਿ ਰੋਟੀ ਤੇਰਾ ਚੱਲੂਗਾ।
ਹੂੰ ਹੂੰ।
ਉਹ ਕਹਿੰਦਾ ਨਹੀਂ ਭਾਜੀ ਇਹ ਚਾੜੀ ਆ ਸੁੱਖ ਆ ਕਿਸੇ ਦੀ, ਆਪਾਂ ਕਾਹਨੂੰ।
ਆਹੋ।
ਨਹੀਂ ਭਾਈ, ਉਹ ਫੇਰ ਮੂਹਰੇ ਚੱਕ ਲੈਂਦੇ ਆ ਨਾ ਬੇੜਾ ਮੂਹਰਿਓਂ।
ਉਹ ਕਹਿੰਦਾ ਸੁੱਖ ਆ ਕਿਸੇ ਦੀ, ਆਪਾਂ ਕਾਹਨੂੰ ਕਿਤੇ ਕਰਨੀ ਨਾ ਏਦਾਂ।
ਹਾਂ
ਉਹਨੇ ਫਿਰ ਕਰਕੇ ਫਿਰ ਉਹਨੇ ਏਦਾਂ ਫਿਰ ਉਹਨੇ ਛੱਡ ਦਿੱਤੀ।
ਹਾਂ, ਆ ਵੀ ਤਿਆਰ ਹੋ ਗਿਆ, ਆ ਵੀ ਤਿਆਰ।
ਲਿਆ ਜੀ ਮੈਂ ਭੇਜੀ।
ਭਾਜੀ ਫੇਰ ਮੂਹਰੇ ਨੇ ਬੇੜਾ ਜਦੋਂ ਤਾਰ ਕੇ ਬੰਦੇ ਜਾਂਦੇ ਆ ਮੂਹਰੇ, ਲੈ ਲੈਂਦੇ ਆ ਨਾ, ਚੱਕ ਲੈਂਦੇ ਆ ਬੰਦੇ ਬੇੜੇ ਨੂੰ।
ਨਹੀਂ ਨਹੀਂ, ਆਹ ਨਹੀਂ ਚੱਕਦੇ ਭਾਜੀ, ਇਹ ਤਾਂ ਚਲੇ ਜਾਂਦੇ, ਇਹਨਾਂ ਨੂੰ ਨਹੀਂ
ਹਾਂ
ਇਹ ਤਾਂ ਭਾਜੀ ਗਲ ਗੁਲ ਜਾਂਦੇ ਆ,
ਛੇੜਦੇ, ਇਹ ਤਾਂ ਆਪੇ ਗਲ ਜਾਂਦੇ।
ਹਾਂ। ਨਹੀਂ, ਜਿਹੜੇ ਪੈਸੇ ਨਿਆਣੇ ਨਿਉਣੇ ਕੱਢ ਲੈਂਦੇ।
ਪੈਸੇ ਉਹਦੇ ਵਿੱਚ ਹੁੰਦੇ ਨਹੀਂ,
ਹਾਂ
ਪੈਸੇ ਹੁੰਦੇ ਨਹੀਂ ਇਹਦੇ,
ਪੈਸੇ ਤਾਂ ਭਗਤਾਂ ਨੇ ਚੱਕ ਲੈਣੇ ਆ।
ਹਾਂ ਹਾਂ।
ਪੈਸੇ ਸਾਰੇ ਰੱਖ ਲੈਣੇ ਆ।
ਨਹੀਂ, ਅੱਗੇ ਮੈਂ ਕਿਹਾ ਇੱਦਾਂ ਹੁੰਦੀ ਸੀ।
ਪੰਜ ਦਾ ਉਹ ਚਾਰ ਪੰਜ ਰੁਪਈਏ ਰੱਖੀ ਦੇ ਆ,
ਅੱਗੇ ਉਹਦਾ ਪੰਜ ਸੱਤ ਰੁਪਈਏ ਰੱਖੀ ਤੇ ਦਸ ਰੁਪਈਏ, ਦਸ ਵੀਹ ਰੁਪਈਏ ਉਹਦਾ ਫੁਲਕੇ ਥੱਲੇ ਰੱਖੀ ਦੇ ਸੀ, ਜ਼ਿਆਦਾ ਨਹੀਂ ਤਾਂ ਪੈਸੇ ਤਾਂ ਵੀ ਕਰਦੇ ਸੀ ਯਾਰ, ਵਿੱਚੋਂ ਸਾਰਾ ਚੜਾਵਾ ਚੱਕਣਾ ਹੁੰਦਾ ਉਹ ਸਾਨੂੰ ਵੀ ਕੀ ਬਚਿਆ ਭਾਜੀ, ਅਸੀਂ ਲਾਉਣਾ ਤੇਲ
ਹਾਂ, ਸਹੀ ਆ। ਹੂੰ।
ਜੋ ਵੀ ਚੜਾਵਾ
ਫੂਕਣਾ।
ਇਹ ਲਾਟੀ ਤਿਆਰ ਹੋ ਰਹੀ ਹੈ ਜਿਹੜੀ ਜੋੜਨ ਲਈ ਨਹੀਂ ਹੁੰਦੀ ਉਹ ਵਾਲੀ।
ਹੁੰਦਾ ਉਹ ਭਗਤਾਂ ਦੇ ਆ।
ਹਾਂ ਹਾਂ, ਇਹਨੇ ਜਾਣੀ ਕਿ ਉਹ ਜੋੜ ਦੇਣਾ ਸਾਰਾ ਹੀ। ਇਹ 'ਚ ਫੈਵੀਕੋਲ ਵੀ ਪਾਉਂਦੇ ਭਾਜੀ?
ਨਹੀਂ ਭਾਜੀ, ਮੈਦਾ ਆ ਇਹ, ਮੈਦਾ।
ਇੱਦਾਂ ਹੀ ਹੁੰਦਾ। ਮੈਦਾ, ਸਹੀ ਆ। ਇਹ ਮੈਦਾ ਵੀਰੋ।
ਹਾਂਜੀ ਹਾਂਜੀ ਹਾਂ, ਨਹੀਂ ਨਹੀਂ ਬਾਜੀ, ਇਹ ਮੈਦਾ ਆ, ਇਹ ਮੈਦੇ 'ਚ ਪਾਣੀ ਪਾ ਕੇ ਬਸ ਇਹਨੂੰ ਮਲ ਦੇਣਾ ਆ।
ਅੱਛਾ।
ਮਲ ਕੇ ਐਨ ਗਿਲਟੀ ਗੁਲਟੀ ਫੇਂਕ ਕੇ ਇਹਨੂੰ ਗੈਸ ਤੇ ਰੱਖ ਦੇਣਾ, ਕਾੜ ਦੇਣਾ ਚੰਗੀ ਤਰ੍ਹਾਂ, ਕੜਛੀ ਫੇਰੀ ਜਾਣੀ ਇਹਦੇ ਵਿੱਚ, ਇਹਨੇ ਆਪੇ ਕੜਾਹ ਵਾਂਗੂ ਐਨ ਤਿਆਰ ਹੋ ਜਾਣਾ ਇਹਨੂੰ।
ਹਾਂ। ਅੱਛਾ, ਕਾੜ ਲੈਣਾ। ਸਹੀ ਆ। ਹਾਂ, ਫੇਰ ਗੂੰਦ ਬਣ ਜਾਣਾ।
ਹਾਂ
ਠੀਕ ਆ, ਬੀੜੇ ਵਾਸਤੇ, ਬਾਬਿਆਂ ਦੀਆਂ ਫੋਟੋਆਂ ਵਾਸਤੇ ਲਾਉਣ ਨੂੰ, ਕਿਉਂਕਿ ਇਹ ਚੀਜ਼ਾਂ ਫੈਵੀਕੋਲ ਕੈਮੀਕਲ ਨਹੀਂ ਲੱਗਦੇ, ਫੈਵੀਕੋਲ ਨਹੀਂ ਲੱਗਦਾ।
ਜਿਹੜਾ ਕਾਗਜ਼ ਜਿਹਾ ਨਹੀਂ ਹੁੰਦਾ ਜਿੱਦਾਂ ਆਪਾਂ, ਉਹ ਉਹਨਾਂ 'ਤੇ ਜੁੜ ਜਾਂਦੀ ਹੈ ਨਾ, ਪਤੰਗੀਆਂ ਪਤੰਗੀਆਂ ਜਿਹੀਆਂ, ਸਜਾਵਟ ਵਾਲਾ ਸਮਾਨ।
ਹਾਂ, ਸਹੀ ਆ। ਹਾਂ, ਸਹੀ ਆ। ਹੂੰ।
ਇਹ ਭਾਜੀ ਹੁਣੀ ਤਿਆਰ ਕਰ ਰਹੇ ਆ ਬੇੜਾ, ਤੁਹਾਨੂੰ ਨੰਬਰ ਦਵਾਂਗੇ ਇਹਨਾਂ ਦਾ, ਜੇ ਕਿਸੇ ਨੇ ਕਨੈਕਟ ਕਰਨਾ ਕਰ ਲਿਓ। ਬੇੜਾ ਬਣਾ ਕੇ ਵੀ ਸਾਲ ਵੀ ਕਰਦੇ ਆ ਭਾਜੀ ਹੁਣੀ, ਧੂਣੇ ਵੀ ਭਜਾਉਂਦੇ ਆ।
ਧੂਣੇ ਵੀ ਆਉਂਦੇ ਆ, ਚੂਰੀਆਂ ਕੜਾਹੀਆਂ ਵੀ ਦੇਈ ਦੀਆਂ, ਦਸਾਂਝਾ ਵਾਲੇ ਭਗਤ ਸਾਰੇ, ਅੱਧਾ ਅੱਧਾ ਪੰਜਾਬ ਦਾ ਜਾਣਦਾ ਹੀ, ਅੱਧਾ ਦੁਆਬੇ ਵਾਲੇ ਤਾਂ ਜਾਣਦੇ ਹੀ ਆ ਸਾਰੇ ਤਕਰੀਬਨ ਦਸਾਂਝਾ ਵਾਲੇ ਭਗਤਾਂ ਨੂੰ ਤਾਂ।
ਹਾਂ ਹਾਂ, ਸਹੀ ਆ।
ਹਾਂਜੀ,
ਹਾਂ, ਉਹ ਆ ਗਿਆ ਬੰਦਾ ਸਾਡਾ, ਠੀਕ ਹੈ।
ਇਹਨਾਂ ਦਾ ਹੈ ਨਾ ਬੇੜਾ। ਉਹ ਬਾਹਰ ਅੰਦਰ ਗਿਆ ਜਿਹੜਾ ਸੁੱਖਿਆ ਆ, ਉਹ ਬਾਹਰ ਅੰਦਰ ਗਿਆ, ਮੈਂ ਕਿਹਾ ਜਿਹੜਾ ਸੁੱਖਿਆ ਬੇੜਾ ਭੈਣ ਭੈਣ ਦਾ ਗਿਆ ਸੁੱਖਿਆ।
ਭੈਣ ਆਈ ਪਰ
ਅੱਛਾ, ਕਿਹੜੀ ਕੰਟਰੀ ਗਈ?
ਹਾਂਜੀ, ਇਹ ਕੈਨੇਡਾ ਤੋਂ ਇੰਗਲੈਂਡ ਗਈ ਜਿੱਥੋਂ।
ਕਿਹੜੀ ਕੰਟਰੀ? ਅੱਛਾ, ਇੱਥੋਂ ਇੰਗਲੈਂਡ।
ਹਾਂ, ਹੁਣ ਇੰਗਲੈਂਡ ਚ।
ਹੁਣ ਆਏ ਆ, ਆਇਓ ਹੁਣ।
ਹਾਂਜੀ, ਆਇਓ ਆ।
ਅੱਛਾ,
ਅੱਛਾ ਅੱਛਾ, ਉਹਦਾ ਸੁੱਖਿਆ ਆ,
ਪੱਕੀ ਹੋ ਕੇ ਆਈ ਕੁੜੀ,
ਓਕੇ ਓਕੇ, ਠੀਕ ਆ।
ਪੱਕੀ ਹੋ ਗਿਆ ਜੀ। ਵਿਆਹ ਵਿਆਹ ਕਰਾਇਆ ਤੂੰ ਕਿੱਦਾਂ? ਵਿਆਹ ਵਿਆਹ ਕੇ ਭੇਜੀ ਸੀ ਕਿੱਦਾਂ?
ਵਿਆਹ ਤਾਂ ਹੋਣਾ ਆ ਹਜੇ।
ਅੱਛਾ, ਹੁਣ ਕੁਆਰੀ ਸੀ। ਅੱਛਾ, ਪੜ੍ਹ ਲਿਖ ਕੇ ਗਈ ਆ, ਠੀਕ ਆ। ਫੇਰ ਆ ਜਿਹੜੀ ਕੁੜੀ ਸਗਨ ਦੇ ਗਈ ਮੈਨੂੰ।
ਨਹੀਂ ਨਹੀਂ, ਇਹ ਬੜੀ ਭੈਣ ਆ ਮੇਰੀ, ਉਹ ਛੋਟੀ ਆ।
ਅੱਛਾ, ਇਹ ਅੱਛਾ ਅੱਛਾ, ਉਹ ਠੀਕ,
ਇਹ ਵੀ ਬਾਹਰ ਹੀ ਆ।
ਉਹ ਵੀ ਬਾਹਰ ਹੀ, ਦੋਨੇ ਇਕੱਠੀਆਂ ਆਈਆਂ।
ਇਹ ਵੀ ਅੱਛਾ। ਚਲੋ ਫੇਰ ਤਾਂ ਵਧੀਆ, ਫੇਰ ਤਾਂ ਚਲੋ ਵਧੀਆ ਵਧੀਆ।
ਹਾਂ,
ਫੇਰ ਤਾਂ ਭਾਜੀ ਫੇਰ ਤਾਂ ਜੈ ਜੈਕਾਰ ਆ। ਮੈਂ ਕਿਹਾ ਦੇਖ ਲੈ, ਕੁੜੀਆਂ ਪੜ੍ਹ ਜਾਂਦੀਆਂ ਭਰਾਵਾ, ਘਰ ਦੇ ਦਾਲ ਖਾਤੇ ਪੜ੍ਹ ਲਿਖ ਲੈਂਦੀਆਂ
ਲਾਟੀ ਤਿਆਰ ਕਰ ਰਹੇ ਆ ਫੋਟੋਆਂ ਵਾਸਤੇ ਬਾਬਿਆਂ ਦੀਆਂ, ਠੀਕ ਆ।
ਕੁੜੀਆਂ,
ਸਿਆਵਟ ਦਾ ਸਮਾਨ ਨਹੀਂ ਲਿਆਂਦਾ?
ਹੈਂ, ਸਭ ਕੁਝ ਹੋਣਾ, ਸਭ ਕੁਝ ਹੋਣਾ।
ਸਾਰਾ ਕੁਛ ਆ ਆਪਣੇ ਕੋਲ ਹੀ ਹੁੰਦਾ ਉਹਦੇ ਵਿੱਚ ਹੀ ਸਾਰਾ ਕੁਛ।
ਹਾਂ, ਠੀਕ ਆ,
ਕੁੜੀਆਂ ਭਰਾਵਾ ਪੜ੍ਹ ਲਿਖ ਲੈਂਦੀਆਂ।
ਉਹਦੀ ਕਟਾਈ ਹੋਣੀ ਆ ਨਾ ਸਾਰੀ ਸਮਾਨ ਦੀ,
ਇਸ ਤਰ੍ਹਾਂ ਕਟਿੰਗ ਕਰਨੀ ਆ, ਸਾਰਾ ਕੁਛ ਹੋਣਾ।
ਸਹੀ ਆ।
ਉਹਦੇ ਫੁੱਲ ਬੂਟੀਆਂ ਬਣਾਉਣੇ ਪੈਣੀਆਂ ਆਪ ਕਟਿੰਗ ਕਰਕੇ।
ਹੂੰ। ਭਾਜੀ ਵੀਡੀਓ ਦਿਖਾਲਦਾ ਸੀ, ਭਾਜੀ ਦਿਖਾ ਲਿਓ ਵੀਡੀਓ।
ਇੱਕ ਮਿੰਟ,
ਭਾਈ ਦਾ ਵੀਡੀਓ ਦਿਖਾਲਦੇ ਆ ਧੂਣੇ ਭਜਾਉਂਦੇ ਦੀ, ਠੀਕ ਆ।
ਉਹ ਥੋੜੀ ਜਿਹੀ ਸੀ ਐਵੇਂ ਮਾੜੀ।
ਹਾਂ,
ਇਹ ਆ ਦੂਜਾ ਮਾੜਾ ਜਿਹਾ ਲਿਆਈ ਪਾਣੀ ਮੰਗਾਈ ਹੁਣ ਮਾੜਾ ਜਿਹਾ।
ਲੈ ਮੈਂ
ਪਾਣੀ ਮੰਗਾਉਂਦੇ ਆ।
ਅੱਧਾ ਕੁ ਜੱਗ
ਹੂੰ
ਆ ਭਾਜੀ, ਮਾੜਾ ਜਿਹਾ ਪਾਣੀ ਦੇ ਦਿਓ ਅੱਧਾ ਕੁ ਜੱਗ।
ਹਾਂ, ਬੰਦ ਕਰ।
ਪਾਣੀ ਲਓ।
ਅੱਗੇ ਆ ਗਏ ਮਾਲਕ।
ਭਾਈ ਹੁਣੀ ਭਜਾ ਰਹੇ ਧੂਣਾ।
ਪੀਣਾ ਪਾਣੀ?
ਨਹੀਂ ਨਹੀਂ ਭਾਜੀ, ਉਹ ਲੇਟੀ ਵਾਸਤੇ ਚਾਹੀਦਾ।
ਨਹੀਂ ਨਹੀਂ,
ਠੀਕ ਆ ਭਾਈ।
ਇਹ ਉਹ
ਮੇਰੇ ਯਾਰ ਪੈਰ ਵੀ ਖੜੇ ਹੁੰਦਾ ਪੈਰ।
ਹੂੰ
ਅੱਗ ਦੇਖੋ ਕਿੰਨੀ ਆ, ਠੀਕ ਆ। ਸਾਲ ਕਰ ਰਹੇ ਆ ਭਾਈ, ਧੂਣੇ ਵੀ ਭਜਾ ਰਹੇ ਆ, ਠੀਕ ਆ। ਚੋਰੀ ਕਿਸੇ ਨੇ ਦੇਣੀ ਉਹ ਵੀ।
ਆਹ ਨੱਚਦੇ ਪਏ।
ਇਹ ਨੱਚਦਾ ਪਿਆ ਉਹ ਦੇ, ਠੀਕ ਆ। ਬਾਕੀ ਕਰ ਰਹੇ ਆ। ਇਹ ਕਿਹੜੇ ਪਿੰਡ ਦੀ ਭਾਈ?
ਇਹ ਭਾਜੀ ਹੈਗੀ ਆ ਆਪਣੇ ਗੁਣਾ ਚੌਰ, ਗੁਣਾ ਚੌਰ, ਗੁਣਾ ਚੌਰ।
ਗੁਰਾ ਚੌਂਕ ਦੀ। ਸਹੀ ਆ, ਸਹੀ ਆ।
ਆ ਟੁੱਲੂ ਪੰਪ ਚੱਲਦਾ, ਬੜੀ ਆਵਾਜ਼ ਕਰਦਾ ਤੇ ਕਿਹੜੀ ਪੰਪ ਦਾ ਬੈਰਿੰਗ ਬਾਰੇ ਕਰਦੇ ਇਹਦੇ ਪਾ ਦੇ ਵੇ ਨਵੇਂ ਕੱਢ ਕੇ।
ਆ ਲੋ ਭਾਜੀ, ਆ ਆਂਟੀ ਨੂੰ ਦੋ ਥੋੜਾ ਇਹਨੂੰ ਨਾ ਗੈਸ ਤੇ ਰੱਖ ਕੇ ਕਾੜੋ ਕੁੜੀ ਨੂੰ ਦੇ।
ਹਾਂਜੀ।
ਆਹੋ, ਗੂੰਦ ਜਿਹਾ ਬਣਨਾ ਫੋਟੋਆਂ ਲਾਉਣ ਵਾਸਤੇ, ਠੀਕ
ਮਤਲਬ ਕਹਿੰਦੇ ਕੜਛੀ ਫੇਰੀ ਜਾਣੀ ਭਾਜੀ ਇੱਥੇ,
ਆ ਜਾ ਕੁੜੀਆ, ਆ
ਆ।
ਕੜਛੀ ਫੇਰੀ ਦਾ।
ਆ ਆ ਨਾ ਗੈਸ ਤੇ ਰੱਖ ਕੇ ਕਾੜ ਇਹਨੂੰ ਚੰਗੀ ਤਰ੍ਹਾਂ, ਕੜਛੀ ਦੇ ਵਿੱਚ ਫੁੱਲ ਗੈਸ ਰੱਖ ਨਾ, ਰੱਖ ਲਾ ਉੱਪਰ ਇਹਨੂੰ, ਕੜਛੀ ਫੇਰੀ ਜਾਈ ਇਹਦੇ ਵਿੱਚ, ਇਹਨੇ ਆਪੇ ਕਾੜੀ ਹੋਣਾ, ਕੜਾਹ ਜਿਹਾ ਬਣ ਜਾਣਾ, ਠੀਕ ਹੈ।
ਦੇਖੋ ਬਾਬਿਆਂ ਦਾ ਬੇੜਾ ਬਣ ਰਿਹਾ, ਬਾਕੀ ਤਿਆਰ ਹੋਇਆ ਤੁਹਾਨੂੰ ਦਿਖਾ ਲਾਂਗੇ ਸਾਰਾ, ਠੀਕ ਹੈ ਜੀ।
ਮਤਲਬ ਕੜਛੀ ਫੇਰਨ ਨਾ ਪੈਣੀ ਤਾਂ ਗੈਰਟੀ ਬਣ ਜਾਣੀ।
ਗੈਸ ਨਾ ਪਾਉਣੀ, ਬਾਹਰ ਕੜਛੀ ਫੇਰੀ ਜਾਣੀ।
ਬਸ
ਹੁਣ ਭਾਜੀ ਇਹਦਾ ਕੀ ਕਰਨਾ ਬਾਬਿਆਂ ਦਾ?
ਹੁਣ ਬਸ ਇਹਦੇ ਹੁਣ ਪੇਪਰ ਹੀ ਲੱਗਣੇ ਆ ਹੋਰ ਤਾਂ।
ਹੁਣ ਬਸ ਉਹ ਕਟਿੰਗ ਕਰ ਲੇਟੀ ਤਿਆਰ ਹੋਣੇ ਤੋਂ ਬਾਅਦ
ਹੁਣ ਪੇਪਰ ਲੱਗਣੇ ਆ ਨਾ, ਫੋਟੋਆਂ ਲੱਗਣੀਆਂ ਵਾ। ਸਹੀ ਆ। ਹੁਣ ਕੱਢ ਕੇ ਰੱਖੂਗੇ ਪਹਿਲਾਂ ਨਾ, ਕੱਲੇ ਕੱਲੇ ਕਰੂਗੇ। ਇਹ ਭਾਜੀ ਹੁਣਾਂ ਦਾ ਕਨੈਕਟ ਜ਼ਰੂਰ ਕਰੋ ਜੇ ਕਿਸੇ ਨੇ ਬੇੜਾ ਤਿਆਰ ਦੂਜਾ ਕਰਵਾਉਣਾ ਜਿੱਦਾਂ ਹਨਾ ਭਾਈ।
ਆਹੋ।
ਨੰਬਰ ਤੁਹਾਨੂੰ ਦਵਾਂਗੇ ਇੱਕ ਵਾਰੀ, ਉੱਦਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਪੈਣਾ ਨੰਬਰ ਭਾਈ ਹੁਣਾਂ ਦਾ ਬੋਲਿਆ, ਠੀਕ ਨੀ।
ਲੈਣਾ ਮੇਰੇ ਕੋਲ।
ਤੇ ਕਟਿੰਗ ਸ਼ੁਰੂ ਕਰਨ ਲੱਗੇ ਆ ਫੋਟੋਆਂ ਦੀ ਭਾਈ, ਬਾਕੀ ਤੁਹਾਨੂੰ ਦਿਖਾਉਂਦੇ ਆ ਬਣੇ। ਉਹ ਗੂੰਦ ਹੋਏ ਤੇ ਭਾਈ ਕੱਟ ਕੇ ਹੋਣਾ ਨਾ, ਜਾਂ ਇੱਦਾਂ ਕੱਟ ਕੇ ਕਰੂਗੇ।
ਆਹੋ, ਪੇਪਰ ਕਟਿੰਗ ਕਰਨੇ ਆ।
ਕਟਿੰਗ ਕਰਨੀ ਭਾਜੀ, ਫਿਰ ਉਹ ਲੇਟੀ ਤਿਆਰ ਹੋਣੇ ਤੋਂ ਬਾਅਦ ਫੇਰ।
ਸਹੀ ਆ।
ਆ ਲੈ ਲੈ ਤੂੰ ਵੀ।
ਹਾਂ, ਚਲੋ ਠੀਕ ਹੈ ਜੀ, ਫਿਰ ਤੁਹਾਨੂੰ ਟੱਕਰਦੇ ਆ ਬਾਅਦ ਚੋਂ, ਹਲੇ ਟਾਈਮ ਲੱਗ ਜਾਣਾ ਗਿਆ ਭਾਜੀ।
ਆਹੋ, ਮਾੜੀ ਲੇਟੀ ਲੁੱਟੀ ਬਣਨੀ ਇਹਦੇ।
ਲੇਟੀ ਵਲ ਲਾਂ ਦੋ, ਫੇਰ ਤੁਹਾਨੂੰ ਦਿਖਾਉਂਦੇ ਆ ਸਾਰਾ ਹੀ ਤਿਆਰ ਹੋਇਆ। ਠੀਕ ਹੈ, ਦੋ ਬਣ ਗਏ ਬਾਬਿਆਂ ਦੇ, ਠੀਕ ਹੈ ਬੇੜੇ। ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਫੇਰ ਤੁਹਾਨੂੰ ਬਲੌਗ ਬਲੌਗ 'ਚ ਦਿਖਾ ਲਾਂਗੇ, ਉਹ ਵੀ ਦੇਖਿਓ ਤਿਆਰ ਹੋਇਆ ਸਾਰੇ ਬੇੜਾ ਬਾਬਿਆਂ ਦਾ। ਕੱਲ੍ਹ ਨੂੰ ਵੀ ਤੁਹਾਨੂੰ ਵੀਡੀਓ ਦਿਖਾ ਲਾਂਗੇ।